ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਇਕ ਦੇਸ਼ ਇਕ ਚੋਣ ਬਿੱਲ lok sabha 'ਚ ਪੇਸ਼। ਦੋਸਤੋ, ਜਿਵੇਂ ਆਪਾਂ ਅਕਸਰ ਪਿਛਲੇ ਲੰਬੇ ਸਮੇਂ ਤੋਂ ਗੱਲਬਾਤ ਕਰ ਰਹੇ ਹਾਂ ਵੀ ਭਾਜਪਾ ਜਿਹੜੀ ਹੈ ਜਾਂ ਕੇਂਦਰ ਸਰਕਾਰ ਪਿਛਲੇ ਦਸ ਵਰਿਆਂ ਤੋਂ ਹਰ ਚੀਜ਼ ਦਾ ਕੇਂਦਰੀਕਰਨ ਕਰਨ ਵਾਲੇ ਪਾਸੇ ਲੱਗੀ ਹੋਈ ਆ, ਹਰ ਚੀਜ਼ ਨੂੰ ਸੈਂਟਰਲਾਈਜ਼ ਕਰ ਰਹੀ ਹੈ, ਹਰ ਚੀਜ਼ ਨੂੰ ਕੇਂਦਰ ਦੇ ਨਾਲ ਜੋੜ ਰਹੀ ਹੈ। ਤੇ ਇਸੇ ਤਰ੍ਹਾਂ ਉਹਨਾਂ ਵੱਲੋਂ ਇੱਕ ਪਲੈਨਿੰਗ ਕੀਤੀ ਗਈ ਸੀ ਕਿ ਇੱਕ ਦੇਸ਼ ਇੱਕ ਭਾਸ਼ਾ ਦਾ ਨਾਅਰਾ ਦਿੱਤਾ ਗਿਆ, ਇੱਕ ਦੇਸ਼ ਇੱਕ ਸਿੱਖਿਆ ਦਾ ਨਾਅਰਾ ਦਿੱਤਾ ਗਿਆ ਤੇ ਹੁਣ ਉਹ ਇੱਕ ਦੇਸ਼ ਇੱਕ ਚੋਣ ਦਾ ਨਾਅਰਾ ਦੇ ਕੇ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਪੈਰਵੀ ਕਰ ਰਹੇ ਸੀਗੇ, ਚੱਲ ਰਹੇ ਸੀਗੇ ਤੇ ਉਹ ਹੁਣ ਉਸ ਚੀਜ਼ ਤੇ ਬਹੁਤ ਤੇਜ਼ੀ ਨਾਲ ਕੇਂਦਰ ਸਰਕਾਰ ਅੱਗੇ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ onenationoneelectionbill ਨੂੰ ਪਿਛਲੇ ਦਿਨੀ ਕੇਂਦਰੀ ਕੈਬਨਿਟ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਸੀ, ਪਰ ਹੁਣ ਅੱਜ ਉਸ ਬਿੱਲ ਨੂੰ lok sabha ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਹਾਲਾਂਕਿ ਉਸ ਬਿੱਲ ਦੇ ਪੇਸ਼ ਹੁੰਦੇ ਹੀ lok sabha ਦੇ ਵਿੱਚ ਹੰਗਾਮਾ ਤਾਂ ਬਹੁਤ ਹੋਇਆ, ਪਰ ਇੱਕ ਚੀਜ਼ ਤਾਂ ਸਭ ਦੇ ਸਾਹਮਣੇ ਹੈ ਵੀ ਭਾਜਪਾ ਕੋਲ ਜਾਂ ਸੱਤਾਧਾਰੀ ਧਿਰ ਕੋਲ ਸਪਸ਼ਟ ਬਹੁਮਤ ਹੋਣ ਕਰਕੇ ਜਿਹੜਾ ਉਹ ਇਹ ਬਿੱਲ ਨੂੰ ਤਾਂ ਪਾਸ ਕਰਵਾ ਲੇਗੀ, ਪਰ ਅੱਜ ਹੰਗਾਮਾ ਜ਼ਰੂਰ ਦੇਖਣ ਨੂੰ ਮਿਲਿਆ। ਪਰ ਦੋਸਤੋ, ਇਸ ਦੇ ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਵੀ ਜਿਹੜੀ ਗੱਲ ਆਪਾਂ ਸਪਸ਼ਟ ਬਹੁਮਤ ਦੀ ਕਰੀ ਹੈ, ਸਪਸ਼ਟ ਬਹੁਮਤ ਭਾਜਪਾ ਕੋਲ ਨਹੀਂ ਹੈ, ਪਰ ਸੱਤਾਧਾਰੀ ਧਿਰ ਦੇ ਕੋਲ ਜ਼ਰੂਰ ਬਹੁਮਤ ਦੇ ਅੰਕੜੇ ਤੋਂ ਵੱਧ ਸੰਸਦ ਮੈਂਬਰ ਨੇ, ਕਿਉਂਕਿ ਅੱਜ ਜਦੋਂ ਇਹ ਬਿੱਲ lok sabha 'ਚ ਪੇਸ਼ ਕੀਤਾ ਗਿਆ ਤਾਂ ਉਸ ਦਾ ਵਿਰੋਧੀ ਧਿਰ ਨੇ ਹੰਗਾਮਾ ਕੀਤਾ ਗਿਆ ਤੇ ਬਿੱਲ ਪੇਸ਼ ਕਰਨ ਨੂੰ ਲੈ ਕੇ ਵੀ ਅੱਜ ਉੱਥੇ VOTING ਹੋਈ ਹੈ। ਇਹ VOTING ਕੋਈ ਸਿਰਫ ਇਲੈਕਟ੍ਰੋਨਿਕ ਢੰਗ ਨਾਲ ਨਹੀਂ, ਪਰਚੀ ਵਾਲੇ ਢੰਗ ਨਾਲ, ਮੈਨੂਅਲ ਢੰਗ ਨਾਲ ਕਹਿ ਲਈਏ, ਦੋਵੇਂ ਢੰਗ ਤਰੀਕਿਆਂ ਨਾਲ ਹੋਈ ਹੈ। ਤੇ ਬੜੀ ਹੈਰਾਨਗੀ ਵਾਲੀ ਗੱਲ ਰਹੀ ਹੈ ਕਿ ਜਦੋਂ ਇਲੈਕਟ੍ਰੋਨਿਕ VOTING ਹੋਈ ਤੇ ਜਦੋਂ ਪਰਚੀ ਨਾਲ ਮੈਨੂਅਲ VOTING ਹੋਈ ਤਾਂ ਉਸ ਦੇ ਵਿੱਚ ਪਾਰਟੀਸਪੇਸ਼ਨ ਦੀ ਗਿਣਤੀ ਵੀ ਕਿਤੇ ਨਾ ਕਿਤੇ ਬਦਲਦੀ ਹੋਈ ਦਿਖਾਈ ਦਿੱਤੀ ਹੈ, ਕਿਉਂਕਿ ਜਦੋਂ onenationoneelectionbill ਪੇਸ਼ ਕਰਨ ਨੂੰ ਲੈ ਕੇ ਇਲੈਕਟ੍ਰੋਨਿਕ ਮਸ਼ੀਨੀ ਨਾਲ ਮਸ਼ੀਨ ਨਾਲ ਜਿਹੜਾ VOTING ਹੋਈ ਤਾਂ ਉਸ ਸਮੇਂ lok sabha ਦੇ ਵਿੱਚ ਤਿੰਨ ਸੌ ਉਣਹੱਤਰ ਸੰਸਦ ਮੈਂਬਰਾਂ ਵੱਲੋਂ ਇਸ 'ਚ ਸ਼ਮੂਲੀਅਤ ਕੀਤੀ ਗਈ ਸੀ, ਤਾਂ ਇਹਨਾਂ ਉਹਨਾਂ ਵਿੱਚੋਂ ਦੋ ਸੌ ਵੀਹ ਨੇ ਇਸ ਦੇ ਪੱਖ 'ਚ ਵੋਟ ਪਾਈ ਸੀ ਤੇ ਇੱਕ ਸੌ ਉਣੰਜਾ ਨੇ ਇਸ ਦੇ ਵਿਰੋਧ 'ਚ। ਇੱਕ ਸੌ ਦੋ ਸੌ ਵੀਹ ਸੰਸਦ ਮੈਂਬਰਾਂ ਦਾ ਕਹਿਣਾ ਸੀ ਇਹ ਬਿੱਲ ਪੇਸ਼ ਕੀਤਾ ਜਾਣਾ ਚਾਹੀਦਾ, ਪਰ ਜਦੋਂ ਵਿਰੋਧੀ ਧਿਰ ਨੇ ਇਸ ਦਾ ਵਿਰੋਧ ਕੀਤਾ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਉੱਥੇ ਸਲਾਹ ਦਿੱਤੀ ਵੀ ਕਿ ਕਿਉਂ ਨਾ ਪਰਚੀ ਨਾਲ ਵੀ VOTING ਕਰਵਾ ਲਈ ਜਾਵੇ, ਜਿਸ ਤੋਂ ਵਿਰੋਧੀ ਧਿਰ ਦੇ ਮਨ ਦਾ ਵਹਿਮ ਨਿਕਲ ਜਾਏਗਾ, ਤਾਂ ਉਹਨਾਂ ਨੇ ਪਰਚੀ ਨਾਲ ਵੀ ਜਿਹੜਾ lok sabha ਸਪੀਕਰ ਓਮ ਬਿਰਲਾ ਨੇ ਪਰਚੀ ਨਾਲ VOTING ਕਰਵਾਉਣ ਦਾ ਫੈਸਲਾ ਕੀਤਾ ਤੇ ਪਰਚੀ ਨਾਲ VOTING ਕਰਵਾਉਣ ਸਮੇਂ ਚਾਰ ਸੌ ਸਤਾਹਠ ਸੰਸਦ ਮੈਂਬਰਾਂ ਨੇ, ਚਾਰ ਸੌ ਚਾਰ ਸੌ ਸਤਾਹਠ ਐਮ ਪੀਜ਼ ਨੇ ਜਿਹੜਾ ਉਸ 'ਚ ਪਾਰਟੀਸਪੇਸ਼ਨ ਕੀਤੀ ਤੇ ਉਸ ਦੇ ਵਿੱਚ ਦੋ ਸੌ ਉਣਹੱਤਰ ਇਸ ਨੂੰ ਪੇਸ਼ ਕਰਨ ਦੇ ਪੱਖ 'ਚ ਆਏ ਵੀ ਕਿ ਇਹ ਬਿੱਲ ਪੇਸ਼ ਕੀਤਾ ਜਾਣਾ ਚਾਹੀਦਾ ਤੇ ਇੱਕ ਸੌ ਅਠਾਨਵੇਂ ਇਸ ਦੇ ਵਿਰੋਧ ਦੇ ਵਿੱਚ ਸਾਹਮਣੇ ਆਏ।
ਇਹ ਅੰਕੜਾ ਜਿਹੜਾ ਉੱਥੇ ਸਾਹਮਣੇ ਆਇਆ। ਤੇ ਨਾਲ ਹੀ ਦੋਸਤੋ, ਜੇ ਇੱਕ ਚੀਜ਼ ਹੋਰ ਦੇਖੀਏ ਤਾਂ ਇਹ ਬਿੱਲ ਪੇਸ਼ ਵੀ ਕੀਤਾ ਗਿਆ ਤੇ ਇਸ ਤੇ ਵੱਖ-ਵੱਖ ਸਿਆਸੀ ਧਿਰਾਂ ਨੇ ਇਸ ਤੇ ਆਪੋ ਆਪਣੇ ਵਿਚਾਰ ਰੱਖੇ ਗਏ। ਜੇ ਦੇਖੀਏ ਤਾਂ ਕਈਆਂ ਨੇ ਇਸ ਤੇ ਸਹਿਮਤੀ ਵੀ ਜਤਾਈ, ਕਈਆਂ ਨੇ ਵਿਰੋਧ ਵੀ ਕੀਤਾ। ਪਰ ਅੱਜ lok sabha ਸਪੀਕਰ ਸ਼੍ਰੀ ਓਮ ਬਿਰਲਾ ਇਸ ਚੀਜ਼ ਤੇ ਬੜੇ ਸਪਸ਼ਟ ਦਿਖਾਈ ਦੇ ਰਹੇ ਸੀ, ਜਿਨ੍ਹਾਂ ਵੱਲੋਂ ਵਾਰ-ਵਾਰ ਇੱਕ ਗੱਲ ਜ਼ੋਰ ਦੇ ਕੇ ਕਹੀ ਗਈ ਵੀ ਕਿਆ one nation oneelectionbill ਤੇ ਬਹਿਸ ਲਈ ਖੁੱਲ੍ਹਾ ਸਮਾਂ ਦਿੱਤਾ ਜਾਵੇਗਾ, ਜਿੰਨਾ ਸਮਾਂ ਮੰਗਿਆ ਜਾਵੇਗਾ ਉਨਾ ਸਮਾਂ ਦਿੱਤਾ ਜਾਵੇਗਾ। ਇਹ ਅੱਜ ਉਹ ਕਈ ਵਾਰ ਇਹ ਗੱਲ ਦੁਹਰਾਉਂਦੇ ਹੋਏ ਦਿਖਾਈ ਦਿੱਤੇ ਨੇ। ਤੇ ਜੇ ਦੇਖੀਏ ਤਾਂ ਕਈ ਸਿਆਸੀ ਪਾਰਟੀਆਂ ਇਸ ਦੇ ਪੱਖ 'ਚ ਵੀ ਆਈਆਂ, ਕਈ ਇਸ ਦੇ ਵਿਰੋਧ 'ਚ ਵੀ ਆਈਆਂ। ਜੇ ਗੱਲ ਕਰੀਏ ਤਾਂ ਕਾਂਗਰਸ ਵੱਲੋਂ ਮਨੀਸ਼ ਤਿਵਾੜੀ ਨੇ ਇਸ ਦਾ ਸਭ ਤੋਂ ਪਹਿਲਾਂ ਵਿਰੋਧ ਕੀਤਾ। ਉਹਨਾਂ ਨੇ ਕਿਹਾ ਵੀ ਕਿ ਇਹ ਸੰਵਿਧਾਨ ਤੇ ਜਿਹੜੇ ਬੁਨਿਆਦੀ ਢਾਂਚੇ ਨਾਲ ਖਿਲਵਾੜ ਕਰਨਾ, ਇਸ ਤਰ੍ਹਾਂ ਦਾ ਬਿੱਲ ਲਿਆਉਣਾ ਜਾਂ ਸੰਵਿਧਾਨ 'ਚ ਨਵੀਂ ਸੋਧ ਕਰਨਾ ਇਹ ਚੰਗੀ ਗੱਲ ਨਹੀਂ ਆ। ਉਹਨਾਂ ਨੇ ਵਿਰੋਧ ਕੀਤਾ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਦੇਖੀਏ ਤਾਂ A I M I M ਦੇ ਜਿਹੜੇ ਸੰਸਦ ਮੈਂਬਰ ਨੇ ਅਸਦੁਦੀਨ ਓਵੈਸੀ, ਉਹਨਾਂ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਵੀ ਕਿ ਇਸ ਬਿੱਲ ਦੇ ਪਾਸ ਹੋਣ ਨਾਲ ਦੇਸ਼ ਦੇ ਵਿੱਚ ਕੇਂਦਰੀਕਰਨ ਨੂੰ ਹੋਰ ਹੁਲਾਰਾ ਦੇਣ ਵਾਲੀ ਗੱਲ ਹੈ, ਵੀ ਕਿ ਹਰ ਚੀਜ਼ ਦਾ ਕੇਂਦਰੀਕਰਨ ਕੀਤਾ ਜਾ ਰਿਹਾ। ਉੱਥੇ ਟੀ ਡੀ ਪੀ ਦੇ ਸੰਸਦ ਮੈਂਬਰ ਚੰਦਰ ਸ਼ੇਖਰ ਨੇ ਇਸ ਬਿੱਲ ਦੀ ਹਮਾਇਤ ਵੀ ਕੀਤੀ ਹੈ ਤੇ ਡੀ ਐਮ ਕੇ ਦੇ ਜਿਹੜੇ ਸੰਸਦ ਮੈਂਬਰ ਸੀ ਟੀ ਆਰ ਬਾਲੂ, ਉਹਨਾਂ ਨੇ ਇਸ ਬਿੱਲ ਨੂੰ ਸੰਸਦੀ ਕਮੇਟੀ ਕੋਲ ਭੇਜਣ ਦੀ ਮੰਗ ਕੀਤੀ ਹੈ ਵੀ ਕਿ ਇਹਨੂੰ ਸੰਸਦੀ ਕਮੇਟੀ ਕੋਲ ਭੇਜਿਆ ਜਾਣਾ ਚਾਹੀਦਾ। ਉੱਥੇ ਟੀ ਐਮ ਸੀ ਦੇ ਜਿਹੜੇ ਸੰਸਦ ਮੈਂਬਰ ਸੀ ਕਲਿਆਣ ਬੈਨਰਜੀ, ਉਹਨਾਂ ਨੇ ਕਿਹਾ ਵੀ ਕੇਂਦਰ ਸਰਕਾਰ ਦਾਅਵਾ ਤਾਂ ਕਰ ਰਹੀ ਹੈ ਵੀ ਇਹ ਬਿੱਲ ਲਿਆਉਣ ਤੋਂ ਬਾਅਦ ਜਿਹੜਾ ਚੋਣ ਪ੍ਰਕਿਰਿਆ 'ਚ ਸੁਧਾਰ ਹੋ ਜਾਏਗਾ, ਪਰ ਇਸ ਨਾਲ ਸੁਧਾਰ ਕੋਈ ਨਹੀਂ ਹੋਣਾ, ਬਲਕਿ ਇੱਕ ਵਿਅਕਤੀ ਦੀ ਜਿਹੜੀ ਇੱਛਾ ਹੈ ਉਹ ਪੂਰੀ ਜ਼ਰੂਰ ਹੋ ਜਾਏਗੀ। ਇਹ ਗੱਲ ਉਹਨਾਂ ਨੇ ਕਹੀ ਹੈ। ਪਰ ਦੋਸਤੋ, ਜੇਕਰ ਦੇਖਦੇ ਹਾਂ ਤਾਂ ਕੇਂਦਰ ਸਰਕਾਰ ਦੇ ਆਗੂ ਜਾਂ ਭਾਜਪਾ ਆਗੂ ਵਾਰ-ਵਾਰ ਇੱਕ ਗੱਲ ਦਾ ਦਾਅਵਾ ਤਾਂ ਜ਼ਰੂਰ ਕਰ ਰਹੇ ਨੇ ਵੀ ਕਿ ਵਨ ਨੇਸ਼ਨ ਵਨ election, ਇਸ ਦੇ ਨਾਲ ਵੀ ਅਸੈਂਬਲੀ ਤੇ lok sabha ਦੀਆਂ ਚੋਣਾਂ ਜਿਹੜੀਆਂ ਇਕੱਠੇ ਕਰਵਾਈਆਂ ਜਾਣਗੀਆਂ ਤੇ ਉਹਨਾਂ ਚੋਣਾਂ ਦੇ ਇਕੱਠੇ ਹੋਣ ਨਾਲ ਜਿਹੜਾ ਸਰਕਾਰ ਦੇ ਖਜ਼ਾਨੇ ਤੇ ਵਾਧੂ ਦਾ ਬੋਝ ਪੈਂਦਾ ਹੈ ਜਾਂ ਸਮੇਂ-ਸਮੇਂ ਤੇ ਜਿਹੜੀ ਰੁਕਾਵਟਾਂ ਖੜ੍ਹੀਆਂ ਹੁੰਦੀਆਂ ਨੇ, ਲੋਕਾਂ ਦੇ ਵਿਕਾਸ ਤੇ ਕੰਮਕਾਜ ਰੁਕ ਜਾਂਦੇ ਨੇ, ਠੱਪ ਹੋ ਜਾਂਦੇ ਨੇ, ਵੀ ਕਿ ਉਹਨਾਂ ਸਾਰੀਆਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਰਾਹਤ ਜਿਹੜੀ ਹੈ ਮਿਲੇਗੀ। ਇਹ ਦਾਅਵੇ ਕੀਤੇ ਜਾ ਰਹੇ ਨੇ, ਕਿਉਂਕਿ ਲੰਘੇ ਦਿਨ ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਨੇ ਵੀ ਇੱਕ ਥਾਂ ਤੇ ਬਿਆਨ ਦੇ ਕੇ ਕਿਹਾ ਵੀ ਜਿਹੜਾ ਵਨ ਨੇਸ਼ਨ ਵਨ election ਹੈ ਉਹ ਦੇਸ਼ ਦੇ ਪੈਸੇ ਤੇ ਸਮੇਂ ਦੀ ਬਰਬਾਦੀ ਨੂੰ ਬਚਾ ਸਕਦਾ। ਉਹਨਾਂ ਤੇ ਕਹਿਣਾ ਵੀ ਪੰਜ ਸਾਲਾਂ 'ਚ ਦੋ ਸਾਲ ਦੇ ਕਰੀਬ ਸਮਾਂ ਤਾਂ ਜਿਹੜਾ ਹੈਗਾ ਚੋਣ ਪ੍ਰਕਿਰਿਆ 'ਚ ਹੀ ਨਿਕਲ ਜਾਂਦਾ, ਚੋਣ ਜਾਬਤੇ 'ਚ ਹੀ ਨਿਕਲ ਜਾਂਦਾ, ਕਿਉਂਕਿ ਕਦੇ ਪੰਚਾਇਤੀ ਚੋਣਾਂ ਹੈ, ਕਦੇ ਸਰਪੰਚੀ ਚੋਣਾਂ ਕਹਿ ਲਓ, ਕਦੇ ਕਾਰਪੋਰੇਸ਼ਨ ਆ ਗਈ, ਕਦੇ lok sabha ਆ ਗਈ, ਕਦੇ ਵਿਧਾਨ ਸਭਾ ਆ ਗਈ, ਕਿਉਂਕਿ ਇਸ ਤਰ੍ਹਾਂ ਹੀ ਕਈ ਤਰ੍ਹਾਂ ਦੀ ਚੋਣਾਂ ਸਾਡੇ ਹੁੰਦੀਆਂ ਨੇ। ਤਾਂ ਉਹਨਾਂ ਕਰਕੇ ਦੋ ਸਾਲ ਦੇ ਕਰੀਬ ਸਮਾਂ ਤਾਂ ਉਹਨਾਂ ਦਾ ਦਾਅਵਾ ਹੈ ਵੀ ਚੋਣ ਜਾਬਤੇ 'ਚ ਹੀ ਲੰਘ ਜਾਂਦਾ ਹੈ ਤੇ ਇਸ ਨਾਲ ਲੋਕਾਂ ਦੇ ਵਿਕਾਸ ਤੇ ਕੰਮਕਾਜ ਪ੍ਰਭਾਵਿਤ ਹੁੰਦੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਕਿ ਵੱਖ-ਵੱਖ ਸਮੇਂ ਤੇ ਚੋਣਾਂ ਕਰਵਾਉਣ ਨਾਲ ਸਰਕਾਰੀ ਪੈਸੇ ਦੀ ਵੀ ਕਿਤੇ ਨਾ ਕਿਤੇ ਬਰਬਾਦੀ ਹੁੰਦੀ ਹੈ। ਇਹੋ ਜਿਹਾ ਦਾਅਵਾ ਕੱਲ੍ਹ ਪੰਜਾਬ ਦੇ ਰਾਜਪਾਲ ਨੇ ਵੀ ਕੀਤਾ ਸੀਗਾ। ਪਰ ਦੋਸਤੋ, ਇਹੀ ਦਾਅਵਾ ਜੇ ਦੇਖਦੇ ਹਾਂ ਤਾਂ ਭਾਜਪਾ ਦੇ ਆਗੂ ਵੀ ਕਰਦੇ ਆ ਰਹੇ ਨੇ। ਉਹ ਵਾਰ-ਵਾਰ ਇਹੀ ਗੱਲ ਕਹਿ ਰਹੇ ਨੇ ਵੀ ਜਿਹੜਾ ਵੱਖ-ਵੱਖ ਸਮੇਂ 'ਤੇ ਚੋਣਾਂ ਹੋਣ ਨਾਲ ਸਰਕਾਰ ਦੇ ਖਜ਼ਾਨੇ 'ਤੇ ਵਾਧੂ ਦਾ ਬੋਝ ਪੈਂਦਾ ਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਪਰ ਦੋਸਤੋ, ਜੇਕਰ ਅਸੀਂ ਦੇਖਦੇ ਹਾਂ, ਸਰਕਾਰ ਦਾਅਵਾ ਤਾਂ ਕਰ ਰਹੀ ਹੈ ਵੀ ਕਿ ਇਸ ਨਾਲ ਸਰ ਕੇਂਦਰ ਸਰਕਾਰ ਦੇ ਖਜ਼ਾਨੇ 'ਤੇ ਵੀ ਬੋਝ ਪੈਂਦਾ ਹੈ ਤੇ ਹੋਰ ਵੀ ਕਈ ਤਰ੍ਹਾਂ ਦੀ, ਪਰ ਦੋਸਤੋ ਜੇਕਰ ਆਪਾਂ ਇਸ ਦੇ ਪਿਛੋਕੜ 'ਤੇ ਨਜ਼ਰ ਮਾਰੀਏ ਜਾਂ ਸਿਆਸੀ ਮਾਹਰਾਂ ਨਾਲ ਗੱਲ ਕਰਦੇ ਤਾਂ ਗੱਲਬਾਤ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਸਿਆਸੀ ਮਾਹਰ ਇਹ ਗੱਲ ਮੰਨਦੇ ਨੇ ਵੀ ਦੇਸ਼ ਦੀ ਵੰਡ ਤੋਂ ਬਾਅਦ ਜਾਂ ਜਦੋਂ ਸੰਵਿਧਾਨ ਲਾਗੂ ਹੋਇਆ ਸੀ ਤਾਂ ਉਸ ਤੋਂ ਬਾਅਦ ਦੇਸ਼ ਦੇ ਵਿੱਚ ਵਨ ਨੇਸ਼ਨ ਵਨ election ਵਾਲਾ ਹੀ ਕੰਮ ਸੀ, ਕਿਉਂਕਿ ਨਵਾਂ ਨਵਾਂ ਸੰਵਿਧਾਨ ਬਣਿਆ ਸੀਗਾ, VOTING ਹੁੰਦੀ ਸੀ, ਚੋਣਾਂ ਹੁੰਦੀਆਂ ਸੀ। ਉਸ ਸਮੇਂ ਦੇਸ਼ ਦੇ ਵਿੱਚ lok sabha ਤੇ ਵਿਧਾਨ ਸਭਾ ਦੀਆਂ ਚੋਣਾਂ ਇੱਕੋ ਸਮੇਂ 'ਤੇ ਹੁੰਦੀਆਂ ਸੀ। ਇਹ ਕੋਈ ਇੱਕ ਦੋ ਸਾਲ ਨਹੀਂ ਬਲਕਿ ਪੰਦਰਾਂ ਕੁ ਸਾਲ ਦੇ ਕਰੀਬ ਇਹ ਪ੍ਰਕਿਰਿਆ ਚੱਲੀ ਵੀ ਹੈ। ਪਰ ਉਸ ਸਮੇਂ ਮਾਹੌਲ ਇਹੋ ਜਿਹੇ ਬਣਦੇ ਰਹੇ, ਸਮੇਂ-ਸਮੇਂ 'ਤੇ ਸਰਕਾਰਾਂ ਟੁੱਟਦੀਆਂ ਰਹੀਆਂ ਕਹਿ ਲਈਏ ਜਾਂ ਰਾਸ਼ਟਰਪਤੀ ਸ਼ਾਸਨ ਲੱਗਦੇ ਰਹੇ, ਜਿਸ ਕਰਕੇ ਇਹ ਜਿਹੜਾ ਆਪਸੀ ਤਾਲਮੇਲ ਸੀਗਾ ਦੋਵੇਂ ਚੋਣਾਂ ਦਾ ਇਕੱਠੇ ਕਰਵਾਉਣ ਦਾ, ਉਸ 'ਚ ਕਿਤੇ ਨਾ ਕਿਤੇ ਵੱਡੀ ਇੱਕ ਰੁਕਾਵਟ ਖੜ੍ਹੀ ਹੋ ਗਈ ਹੈ। ਕਿ ਸਮੇਂ ਇੰਨਾ ਕੁ ਬਦਲ ਗਏ ਵੀ ਕਿ ਹੁਣ ਸਾਡੇ ਦੇਸ਼ 'ਚ ਹਰ ਸਮੇਂ ਕਿਤੇ ਨਾ ਕਿਤੇ ਸੂਬੇ ਦੇ ਵਿੱਚ ਚਾਹੇ ਵਿਧਾਨ ਸਭਾ ਦੀ ਚੋਣਾਂ ਹੋ ਰਹੀਆਂ ਹੋਣ, ਚਾਹੇ lok sabha ਦੀਆਂ ਹੋਣ, ਜਾਂ ਅਸੀਂ ਦੇਖਦੇ ਹਾਂ ਕਦੀ ਸਥਾਨਕ ਸਰਕਾਰਾਂ ਵਿਭਾਗ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਇਹੋ ਹੀ ਚੀਜ਼ਾਂ ਅਸੀਂ ਦੇਖਦੇ ਰਹਿੰਦੇ ਹਾਂ। ਪਰ ਸ਼ੁਰੂਆਤ ਦੇ ਵਿੱਚ ਇਹ ਜਿਹੜੀ ਹੋਈ ਜ਼ਰੂਰ ਸੀ, ਪਰ ਹੁਣ ਨਾਲ ਹੀ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਕਿ ਵਨ ਨੇਸ਼ਨ ਵਨ election ਦੇ ਨਾਲ ਜਿਹੜੀ ਸਾਡੀ ਖੇਤਰੀ ਪਾਰਟੀਆਂ ਦੇਸ਼ ਦੀਆਂ, ਉਹਨਾਂ ਨੂੰ ਜ਼ਿਆਦਾ ਸ਼ੰਕੇ ਲੱਗ ਰਹੇ ਨੇ ਵੀ ਜੇਕਰ ਦੇਸ਼ 'ਚ ਇਕ ਦੇਸ਼ ਇੱਕ ਚੋਣ ਪ੍ਰਕਿਰਿਆ ਲਾਗੂ ਹੁੰਦੀ ਹੈ ਤਾਂ ਫਿਰ ਖੇਤਰੀ ਪਾਰਟੀਆਂ ਦੇ ਜਿਹੜਾ ਵਕਾਰ ਦਾਅ 'ਤੇ ਲੱਗ ਜਾਏਗਾ, ਉਹਨਾਂ ਦੀ ਹੋਂਦ ਨੂੰ ਖਤਰਾ ਪੈ ਸਕਦਾ, ਕਿਉਂਕਿ ਇਸ ਨਾਲ ਅਸੀਂ ਦੇਖਦੇ ਹਾਂ ਵੀ ਕਿ ਜਿਹੜੇ ਚੋਣਾਂ ਕੋਈ ਹੋਣ ਤਾਂ ਵੋਟਰ ਇੱਕ ਵੱਖਰੇ ਸੁਭਾਅ ਦੇ ਨਾਲ ਵੋਟ ਪਾਉਂਦਾ ਹੈ। lok sabha ਚੋਣਾਂ ਹੁੰਦੀਆਂ ਨੇ ਤਾਂ ਉਸ 'ਚ ਵੋਟਰ ਦਾ ਸੁਭਾਅ, ਉਹਦੀ ਸੋਚ ਵੱਖਰੀ ਹੁੰਦੀ ਹੈ, ਵਿਧਾਨ ਸਭਾ ਚੋਣਾਂ 'ਚ ਵੱਖਰੀ ਹੁੰਦੀ ਹੈ, ਨਗਰ ਨਿਗਮ ਅਤੇ ਪੰਚਾਇਤੀ ਚੋਣਾਂ 'ਚ ਉਹ ਵੱਖਰੀ ਸੋਚ ਨਾਲ ਵੋਟ ਪਾਉਂਦੇ ਨੇ। ਵੀ ਜੇਕਰ ਇਹ ਲਾਗੂ ਹੋ ਜਾਂਦਾ ਤਾਂ ਵੋਟਰ ਦੀ ਕਿਤੇ ਨਾ ਕਿਤੇ ਸੋਚ ਜਿਹੜੀ ਆ ਉਹ ਮੁੱਖ ਤੌਰ 'ਤੇ ਕੇਂਦਰੀ ਚੋਣ ਨੂੰ ਲੈ ਕੇ ਹੀ ਹੋਵੇਗੀ ਅਤੇ ਉਹਨਾਂ ਦਾ ਇਹੀ ਸੋਚਣਾ ਵੀ ਜੇਕਰ ਇਹ ਚੀਜ਼ ਲਾਗੂ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਖੇਤਰੀ ਪਾਰਟੀਆਂ ਦੀ ਹੋਂਦ ਖਤਰੇ 'ਚ ਪੈ ਸਕਦੀ ਹੈ। ਇਹੋ ਜਿਹੇ ਸ਼ੰਕੇ ਜਿਹੜੇ ਨੇ ਉਹ ਜਤਾਏ ਜਾ ਰਹੇ ਨੇ। ਹਾਲਾਂਕਿ ਇਸ ਬਾਰੇ ਬਹਿਸ ਤਾਂ lok sabha ਦੇ ਵਿੱਚ ਚੱਲ ਰਹੀ ਹੈ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਇਸ ਬਾਰੇ ਆਪੋ ਆਪਣੇ ਸਟੈਂਡ ਸਪਸ਼ਟ ਕੀਤੇ ਜਾ ਰਹੇ ਨੇ, ਕੋਈ ਇਸ ਦੇ ਪੱਖ 'ਚ ਜਾ ਰਿਹਾ, ਕੋਈ ਵਿਰੋਧ 'ਚ ਵੀ ਜਾ ਰਿਹਾ। ਪਰ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕਿ ਕੀ ਇਹੋ ਜਿਹੇ ਜਿਹੜੇ ਸ਼ੰਕੇ ਨਿਕਲ ਕੇ ਆ ਰਹੇ ਨੇ, ਇਹ ਸੱਚ ਵੀ ਨੇ ਜਾਂ ਝੂਠ ਨੇ। ਪਰ ਕਿਤੇ ਨਾ ਕਿਤੇ ਜੇਕਰ ਸਿਆਸੀ ਮਾਹਰਾਂ ਦੀ ਅਸੀਂ ਮੰਨਦੇ ਹਾਂ ਤਾਂ ਇਹ ਸ਼ੰਕੇ ਉਹਨਾਂ ਦੇ ਵਾਜਬ ਨੇ, ਕਿਉਂਕਿ ਇੱਕ ਚੀਜ਼ ਤਾਂ ਮੰਨਣ ਵਾਲੀ ਹੈ, ਸਾਡੇ ਦੇਸ਼ 'ਚ ਜਿਹੜੀ ਕੌਮੀ ਪਾਰਟੀਆਂ ਨੇ ਉਸ ਉਹਨਾਂ ਦੀ ਜਿਹੜੀ ਮਜ਼ਬੂਤੀ ਹੈ ਉਹ ਦੇਸ਼ 'ਤੇ ਜ਼ਿਆਦਾ ਹੋ ਜਾਏਗੀ। ਇਸ ਦੇ ਨਾਲ ਹੀ ਦੂਜੀ ਗੱਲ ਇਹ ਵੀ ਨਿਕਲ ਕੇ ਆਉਂਦੀ ਹੈ ਵੀ ਕਿ ਸੂਬਿਆਂ ਦੇ ਅਧਿਕਾਰਾਂ ਨੂੰ ਤਾਂ ਪਹਿਲਾਂ ਹੀ ਕੇਂਦਰ ਸਰਕਾਰ ਲਗਾਤਾਰ ਖਤਮ ਕਰਨ ਦੀ ਕੋਸ਼ਿਸ਼ਾਂ ਕਰ ਰਹੀ ਹੈ। ਜੇਕਰ ਇਹ ਬਿੱਲ ਆ ਜਾਂਦਾ ਤਾਂ ਜਿਹੜੀ ਚੋਣ ਪ੍ਰਕਿਰਿਆ, ਸਾਡੇ ਸੰਵਿਧਾਨ ਦੇ ਵਿੱਚ ਜਿਹੜਾ ਸਾਨੂੰ ਅਧਿਕਾਰ ਮਿਲਿਆ ਵੀ ਕਿ ਅਸੀਂ ਆਪਣੀ ਮਰਜ਼ੀ ਨਾਲ ਰਾਜਸੀ ਆਗੂ ਦੀ ਚੋਣ ਕਰਦੇ ਹਾਂ, ਤਾਂ ਉਹ ਵੀ ਕਿਤੇ ਨਾ ਕਿਤੇ ਖਤਰੇ 'ਚ ਪੈ ਸਕਦਾ। ਤਾਂ ਇਸ ਕਰਕੇ ਉਸ 'ਤੇ ਵੀ ਕੇਂਦਰੀਕਰਨ ਜਿਹੜਾ ਹੈਗਾ ਕਰਨ ਦੀ ਗੱਲਾਂ ਹੋ ਜਾਣਗੀਆਂ। ਤਾਂ ਇਸ ਤਰ੍ਹਾਂ ਦੀ ਗੱਲਾਂ ਸਿਆਸੀ ਮਾਹਰਾਂ ਵੱਲੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰ ਦੇਖਣ ਵਾਲੀ ਗੱਲ ਤਾਂ ਹੁਣ ਇਹ ਹੈ ਵੀ ਕਿ ਹਲੇ ਅੱਜ ਜਿਹੜਾ ਹੈਗਾ ਬਿੱਲ ਪੇਸ਼ ਹੋ ਗਿਆ, ਹੁਣ ਇਸ 'ਤੇ ਬਹਿਸ ਸ਼ੁਰੂ ਹੋ ਗਈ, ਤਾਂ ਹੁਣ ਸਿਆਸੀ ਪਾਰਟੀਆਂ ਦੇ ਕੀ ਸਟੈਂਡ ਰਹਿੰਦੇ ਨੇ। ਕੀ ਕੇਂਦਰ ਸਰਕਾਰ, ਚਲੋ ਮੰਨ ਲੈਂਦੇ ਹਾਂ lok sabha 'ਚ ਤਾਂ ਇਹ ਬਿੱਲ ਪੇਸ਼ ਪਾਸ ਕਰਵਾਉਣ ਦੇ ਵਿੱਚ ਕਾਮਯਾਬ ਹੋ ਜਾਏਗੀ ਕਿਉਂਕਿ ਉਹਨਾਂ ਕੋਲ ਬਹੁਮਤ ਹੈ, ਪਰ ਕੀ ਇਹ ਬਿੱਲ ਕੇਂਦਰ ਸਰਕਾਰ ਰਾਜ ਸਭਾ 'ਚ ਪਾਸ ਕਰਵਾ ਸਕੇਗੀ, ਨਹੀਂ ਕਰਵਾ ਸਕੇਗੀ? ਕਿਉਂਕਿ ਰਾਜ ਸਭਾ ਦੇ ਵਿੱਚ ਕਿਤੇ ਨਾ ਕਿਤੇ ਭਾਜਪਾ ਬਹੁਮਤ ਤੇ ਪਿੱਛੇ ਦਿਖਾਈ ਦੇ ਰਹੀ ਹੈ, ਤਾਂ ਉੱਥੇ ਹੋ ਸਕਦਾ ਭਾਜਪਾ ਲਈ ਵੀ ਮੁਸ਼ਕਲਾਂ ਖੜ੍ਹੀਆਂ ਹੋ ਜਾਣ। ਪਰ ਹੁਣ ਦੇਖਦੇ ਹਾਂ ਇਹ ਗੱਲ ਵੀ ਇਹ onenationoneelectionbill ਪੇਸ਼ ਹੋ ਗਿਆ, ਉਸ 'ਤੇ ਸਾਰਿਆਂ ਵੱਲੋਂ ਆਪਣੇ ਵਿਚਾਰ ਰੱਖੇ ਜਾ ਰਹੇ ਨੇ, ਬਹਿਸ ਉਸ 'ਤੇ ਚੱਲ ਰਹੀ ਹੈ। ਕੀ ਇਸ ਨੂੰ ਪਾਸ ਹੋਏ, ਇਹ ਬਿੱਲ ਪਾਸ ਹੁੰਦਾ ਜਾਂ ਨਹੀਂ ਹੁੰਦਾ, ਇੱਕ ਤਾਂ ਦੇਖਣ ਵਾਲੀ ਗੱਲ ਇਹ ਹੋਵੇਗੀ ਤੇ ਨਾਲ ਹੀ ਦੇਖਣ ਵਾਲੀ ਗੱਲ ਇਹ ਵੀ ਹੋਵੇਗੀ ਕਿ ਸੱਤਾਧਾਰੀ ਧਿਰ ਦੇ ਸੰਸਦ ਮੈਂਬਰ ਇਸ ਦੇ ਪੱਖ 'ਚ ਕੀ ਕਹਿੰਦੇ ਨੇ ਤੇ ਵਿਰੋਧੀ ਧਿਰ ਦੇ ਮੈਂਬਰ ਇਸ 'ਤੇ ਕੀ ਆਪਣੇ ਵਿਚਾਰ ਰੱਖਦੇ ਨੇ, ਕੀ ਕੁਝ ਇਸ ਬਾਰੇ ਗੱਲਬਾਤ ਕਰਦੇ ਨੇ, ਉਹ ਵੀ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਪਰ ਜੋ ਕੁਝ ਵੀ ਹੁੰਦਾ ਰਹੇਗਾ ਜਾਂ ਜਿਹੜਾ ਵੀ ਸੰਸਦ ਮੈਂਬਰ ਜੋ ਵੀ ਗੱਲਬਾਤ ਕਰਦਾ ਰਹੇਗਾ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤੁਹਾਡੇ ਅੱਗੇ ਰੱਖਦੇ ਰਵਾਂਗੇ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।